ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ 88ਵੀਆਂ ਪੰਜਾਬ ਸਕੂਲ ਖੇਡਾਂ 2024 ਜੁਡੋ ਅੰਡਰ 17 ਸਾਲ ਲੜਕੇ ਲੜਕੀਆਂ ਦੇ ਸਥਾਨਕ ਸ਼ਹੀਦ ਭਗਤ ਸਿੰਘ ਜੁਡੋ ਟ੍ਰੇਨਿੰਗ ਸੈਂਟਰ ਸਰਕਾਰੀ ਅਮੀਨਸ ਸਕੂਲ ਗੁਰਦਾਸਪੁਰ ਵਿਖੇ ਵਿਧੀਵਤ ਤੰਗ ਨਾਲ ਸ਼ੁਰੂ ਹੋ ਗਈਆਂ ਹਨ ਪੰਜਾਬ ਪਰ ਤੋਂ 200 ਦੇ ਲਗਭਗ ਆਈਆਂ ਜੁਡੋ ਖਿਡਾਰਨਾ ਇਹਨਾਂ ਮੁਕਾਬਲਿਆਂ ਵਿੱਚ ਹਿੱਸਾ ਲੈ ਰਹੀਆਂ ਹਨ ਜਦ ਕਿ ਲੜਕੀਆਂ ਦੇ ਮੁਕਾਬਲੇ ਵੀ ਕਰਾਏ ਜਾ ਰਹੇ ਹਨ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਮੈਂ ਜ਼ਿਲ੍ਹਾ ਸਪੋਰਟਸ ਕੋਆਰਡੀਨੇਟਰ ਗੁਰਦਾਸਪੁਰ ਮੇਰੇ ਲਈ ਬੜੀ ਮਾਣ ਵਾਲੀ ਗੱਲ ਹੈ ਐਜੂਕੇਸ਼ਨ ਡਿਪਾਰਟਮੈਂਟ ਵੱਲੋਂ ਸਾਨੂੰ ਕੋਰੀਆ ਦੇ 60 ਮੀਅਰ ਜੁਡੋ ਅੰਡਰ 17 ਬॉयਜ਼ ਐਂਡ ਗਰਲਸ ਟੂਰਨਾਮੈਂਟ ਦਾ ਦਿੱਤਾ ਗਿਆ ਸੀ ਨੀਅਰ ਅਬਾਊਟ ਸਾਡੇ ਕੋਲ 19 ਟੀਮਾਂ ਜਿਹੜੀਆਂ ਜਿਨ੍ਹਾਂ ਨੇ ਪਾਰਟਿਸਿਪੇਟ ਕੀਤਾ ਲਗਭਗ ਸਾਡੇ 180 ਖਿਡਾਰੀਆਂ ਦੀ ਗਿਣਤੀ ਹੈ ਜਿਨ੍ਹਾਂ ਚ ਜਿਹੜਾ ਟੂਰਨਾਮੈਂਟ ਅੱਜ ਸਵੇਰ ਦਾ ਜਿਹੜਾ ਉਹ ਚੱਲ ਰਿਹਾ ਹੈ ਠੀਕ ਹੈ ਜੀ ਔਰ ਮੋਸਟ ਆਫ ਲੀਡ ਵੀ ਜਿਹੜਾ ਸ਼ਾਮ ਤੱਕ ਖਤਮ ਕਰ ਦਿੱਤੇ ਗਏ ਨੇ ਤਿੰਨ ਚਾਰ ਜਿਹੜੇ ਵੇਟ ਨੇ ਉਹ ਅਸੀਂ ਮਾਰਨਿੰਗ ਲਈ ਰੱਖੇ ਨੇ ਸੋ ਟੂਰਨਾਮੈਂਟ ਬਹੁਤ ਹੀ ਵਧੀਆ ਚੱਲ ਰਿਹਾ ਹੈ ਬੱਚਿਆਂ ਲਈ ਖਾਣ ਪੀਣ ਦਾ ਪ੍ਰਬੰਧ ਬਹੁਤ ਅੱਛਾ ਹੈ ਬੱਚੇ 올ਓਵਰ ਪੰਜਾਬ ਤੋਂ ਆਏ ਜੀ ਪੂਰੇ ਪੰਜਾਬ ਤੋਂ ਵੱਖ-ਵੱਖ ਥਿਲੇ ਜਿਹੜੇ ਸਾਡੇ ਕੋਲ ਜਿਹੜੇ ਉਹ ਆਏ ਨੇ ਨਾਲ ਆਫੀਸ਼ੀਅਲਸ ਆਏ ਨੇ ਉਹਨਾਂ ਦੇ ਨਾਲ ਬੱਚਿਆਂ ਦੇ ਨਾਲ ਔਰ ਖਿਡਾਰੀ ਆਏ ਨੇ ਮੈਸੇਜ ਇਹੀ ਹੈ ਕਿ ਬੱਚਿਆਂ ਨੂੰ ਜਿਹੜਾ ਉਹ ਵੱਧ ਤੋਂ ਵੱਧ ਸਪੋਰਟਸ ਦਾ ਜਿਹੜਾ ਉਹ ਨਜ਼ਰ ਰੁਝਾਨ ਕਰਨਾ ਚਾਹੀਦਾ ਹੈ ਤਾਂ ਜੋ ਬੱਚੇ ਜਿਹੜੀ ਕਲਪਤੀ ਨਜ਼ੀ ਹੈ ਨਾ ਉਹ ਜਿਹੜੀ ਇੱਧਰ ਲੱਗੇ ਸਪੋਰਟਸ ਵਾਲ ਲੱਗੇ ਤੇ ਜਿਹੜੀਆਂ ਸਮਾਜੀ ਕੁਰਤੀਆਂ ਤੋਂ ਬੱਚੇ ਦੂਰ ਰਹੇ ਇਹ ਟੂਰਨਾਮੈਂਟ ਹੋ ਰਿਹਾ ਇਹ ਪੰਜਾਬ ਪੱਧਰਾ ਟੂਰਨਾਮੈਂਟ ਹੈ ਇਹਦੇ ਵਿੱਚੋਂ ਜਿਹੜੇ ਬੱਚੇ ਸਿਲੈਕਟ ਹੋਣਗੇ ਉਹ ਜੰਮੂ ਜਾਣਗੇ ਇਹ ਪੰਜਾਬ ਦੀ ਟੀਮ ਜਿਹੜੀ ਇੱਥੋਂ ਕਲੈਕਟ ਹੋਊਗੀ ਤੇ ਆ ਜਿਹੜਾ ਪੰਜਾਬ ਦਾ ਜਿਹੜੇ ਜੂਡੋ ਖਿਡਾਰੀ ਨੇ ਉਹ ਬਹੁਤ ਬੱਚੇ ਅੱਛੇ ਨਤੀਜੇ ਲਿਆ ਰਹੇ ਨੇ ਅੱਜ ਹੀ ਮੈਂ ਤੁਹਾਡੇ ਮਾਦਮ ਨਾਲ ਸਾਰੇ ਪੰਜਾਬ ਨੂੰ ਦੱਸਣਾ ਚਾਹੁੰਦਾ ਕਿ ਸਾਡੀ ਅੰਡਰ 14 ਦੀ ਟੀਮ ਜਿਹੜੀ ਗੁਜਰਾਤ ਦੇ ਮਹਿਸਾਨਾ ਸ਼ਹਿਰ ਵਿੱਚ ਗਈ ਸੀ ਉਹਨੇ ਬਹੁਤ ਲੰਮੇ ਸਮੇਂ ਬਾਅਦ ਬਹੁਤ ਵੱਡੀਆਂ ਪ੍ਰਾਪਤੀਆਂ ਕੀਤੀਆਂ ਨੇ ਜਿਦੇ ਵਿੱਚ ਰਾਜਪੁਰ ਦੇ ਚਾਰ ਖਿਡਾਰੀ ਗਏ ਸੀ ਜਿਨ੍ਹਾਂ ਨੇ ਦੋ 골ਡ ਮੈਡਲ ਦੋ ਬ੍ਰੌਂਜ਼ ਮੈਡਲ ਜਿੱਤੇ ਨੇ ਤੇ ਇੱਕ ਪੰਜਾਬ ਦਾ ਸਿਲਵਰ ਮੈਡਲ ਆਇਆ ਜਿਹਦੇ ਨਾਲ ਪੰਜਾਬ ਦੀ ਜਿਹੜੀ ਟੀਮ ਨੇ ਉਹਨੇ ਸੈਕੰਡ ਟਰੋਫੀ ਜਿਹੜੀ ਹੈ ਉੱਥੇ ਜਿੱਤੀ ਹੈ ਤੇ ਬਹੁਤ ਲੰਮੇ ਸਮੇਂ ਬਾਅਦ ਪੰਜਾਬ ਜਿਹੜਾ ਉਹ ਆ ਇੱਕ ਖੇਡਾਂ ਦੇ ਵਿੱਚ ਵਧੀਆ ਟੰਗ ਦੇ ਨਾਲ ਉੱਭਰ ਰਿਹਾ ਹੈ ਮੈਂ ਸਮਝਦਾ ਇਹ ਦੇ ਵਿੱਚ ਸਾਡੇ ਖੇਡ ਅਧਿਆਪਕਾਂ ਦੀ ਸਾਡੇ ਸਕੂਲਾਂ ਦੇ ਅਧਿਆਪਕਾਂ ਦੀ ਬਹੁਤ ਵੱਡੀ ਪ੍ਰਾਪਤੀ ਹੈ ਕੋਚਾਂ ਦੀ ਜਿਨ੍ਹਾਂ ਦੀ ਮਿਹਨਤ ਸਦਕਾ ਪੰਜਾਬ ਜਿਹੜਾ ਅੱਗੇ ਜਾ ਰਿਹਾ ਹੈ